ਮੈਂ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹੁੰਦਾ। ਅੱਜ ਮੈਂ 559 ਮਿੰਨੀ ਬੱਸਾਂ ਦੇ ਪਰਮਿਟ ਦੇ ਕੇ ਆਇਆ, ਜਿਹਦੇ ਚੋਂ 350 ਪਰਮਿਟ ਨਵੇਂ ਨੇ। ਟਰਾਲੀਆਂ ਤੇ ਲਮਕ ਲਮਕ ਕੁੜੀਆਂ ਜਾਂਦੀਆਂ ਸਕੂਲਾਂ ਨੂੰ, ਅਸੀਂ ਬੱਸਾਂ ਲਾਵਾਂਗੇ। ਵੀ ਮਗਰ ਪਿੱਛੇ ਰਹਿ ਗਏ, ਪਿੱਛੇ ਰਹਿ ਗਏ। ਅਚਾਨਕ 2022 ਚ ਪੰਜਾਬ ਦੇ ਲੋਕਾਂ ਨੇ ਕਹਿਤਾ ਪਿੱਛੇ ਮੁੜ ਗਏ, ਪਿੱਛੇ ਮੁੜ, ਆਪਣਾ ਪਿੰਡ ਮੂਹਰੇ ਆ ਗਿਆ। ਅੱਜ ਮੈਂ 559 ਮਿੰਨੀ ਬੱਸਾਂ ਦੇ ਪਰਮਿਟ ਦੇ ਕੇ ਆਇਆ, ਜਿਹਦੇ ਚੋਂ 350 ਪਰਮਿਟ ਨਵੇਂ ਨੇ। ਉਹਨਾਂ ਨੇ ਅਪਲਾਈ ਕਰਤਾ, ਪਰਮਿਟ ਮਿਲ ਗਏ, ਕੋਈ ਸਿਫਾਰਿਸ਼ ਨਹੀਂ, ਕੁਛ ਨਹੀਂ। ਪਿੰਡਾਂ 'ਚ ਬੱਸਾਂ ਆਉਣ ਦਾ ਰਿਵਾਜ ਹੀ ਖਤਮ ਹੋ ਗਿਆ ਜੀ। ਪਹਿਲਾਂ ਆਪਣੇ ਬੱਸ ਆਉਂਦੀ ਹੁੰਦੀ ਸੀ, ਚਲੋ ਪਹਿਲਾਂ ਤਾਂ ਇੱਥੋਂ ਹੀ ਮੁੜ ਜਾਂਦੀ ਹੁੰਦੀ ਸੀ ਉਹ, ਹੁਣ ਤਾਂ ਪੁਲ ਵੀ ਬਣ ਗਿਆ, ਹੁਣ ਤਾਂ ਇੱਧਰ ਨੂੰ ਵੀ ਸੜਕ ਬਣ ਗਈ ਹੀਰੋ ਵਾਲੇ ਪਾਸੇ ਨੂੰ, ਹੁਣ ਤਾਂ ਬੀਰ ਵਾਲੇ ਢੈਪੀ ਵਾਲੇ ਪਾਸੇ ਵੀ ਸੜਕ ਬਣ ਗਈ। ਬੱਸਾਂ ਦੇ ਹਾਰਨ ਮਾਰੇ ਤੇ ਚਾਹ ਧਰਦੇ ਹੁੰਦੇ ਸੀ ਆਪਾਂ ਵੀ ਤਿੰਨ ਵਾਲੀ ਆ ਗਈ, ਚਾਹ ਧਰ ਲਓ। ਅੱਜ ਮੈਂ ਕਹਿ ਕੇ ਆਇਆ ਉਹਨਾਂ ਨੂੰ, ਮੈਂ ਕਿਹਾ ਟਾਈਮ ਤੇ ਆਇਆ ਕਰੋ, ਐਵੇਂ ਨਾ ਚਾਹ ਲੇਟ ਕਰਾ ਦਿਓ ਲੋਕਾਂ ਦੀ। ਹੁੰਦਾ ਸੀ ਨਾ ਆਪਣੀ ਤਿੰਨ ਵਾਲੀ ਆ ਗਈ। ਸੋ ਇਸ ਕਰਕੇ ਉਹ ਰਿਵਾਜ ਹੀ ਖਤਮ ਕਰਤਾ ਜੀ। ਟਰਾਲੀਆਂ ਤੇ ਲਮਕ ਲਮਕ ਕੁੜੀਆਂ ਜਾਂਦੀਆਂ ਸਕੂਲਾਂ ਨੂੰ, ਅਸੀਂ ਬੱਸਾਂ ਲਾਵਾਂਗੇ। ਕਾਲਜ ਜਾਣ ਵਾਲੇ ਮੁੰਡਿਆਂ ਨੂੰ ਫਾਇਦਾ ਹੋਊਗਾ। ਬੱਸਾਂ 'ਚ ਕੀ ਹੈ, ਡਰਾਈਵਰ ਕੰਡਕਟਰਾਂ ਨੂੰ ਕੰਮ ਮਿਲੂਗਾ, ਸਪੇਅਰ ਪਾਰਟ ਵਾਲੇ ਕਿੰਨਿਆਂ ਨੂੰ ਕੰਮ ਮਿਲੂਗਾ, ਕਿੰਨੇ ਪੈਟਰੋਲ ਪੰਪਾਂ ਤੇ ਡੀਜ਼ਲ ਤੇ ਕੰਜੰਪਸ਼ਨ ਹੋਊਗੀ, ਸਰਕਲ ਘੁੰਮੂਗਾ। ਮੈਂ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹੁੰਦਾ। ਦੋ ਚਾਰ ਮੁੰਡੇ ਇਕੱਠੇ ਹੋ ਕੇ ਕੰਮ ਕਰੋ, ਸਰਕਾਰ ਤੁਹਾਨੂੰ ਸਹਾਇਤਾ ਦੇਊਗੀ, ਸਰਕਾਰ ਤੁਹਾਨੂੰ ਦੱਸੂਗੀ ਕਿ ਕਿਵੇਂ ਕੰਮ ਕਰਨਾ ਹੈ, ਕਿਹੜੀਆਂ ਸਕੀਮਾਂ ਨੇ ਜਿਹਦੇ 'ਚ ਤੁਸੀਂ ਕੰਮ ਕਰ ਸਕਦੇ ਹੋ। ਸੋ ਮੈਨੂੰ ਬੜੀ ਖੁਸ਼ੀ ਹੈ ਆਪਦੇ ਪਿੰਡ ਆ ਕੇ। ਮੈਂ ਕੋਈ ਬਹੁਤੀ ਰਾਜਨੀਤਿਕ ਸਪੀਚ ਨਹੀਂ ਦੇਣੀ, ਮੈਂ ਕੋਈ ਪਿੰਡ 'ਚ ਕਦੇ ਮੈਂ ਭਾਸ਼ਣ ਨਹੀਂ ਦਿੰਦਾ ਆਪਦੇ ਪਿੰਡ। ਸਾਰੇ ਤੁਸੀਂ ਸਿਆਣੇ ਹੀ ਹੋ ਤੇ ਬਸ ਇਹੀ ਕਹੂੰਗਾ ਕਿ ਜੇ ਮੌਕਾ ਮਿਲਿਆ, ਪ੍ਰਮਾਤਮਾ ਨੇ ਦਿੱਤਾ ਹੈ, ਤਾਂ ਉਸ ਮੌਕੇ ਨੂੰ ਇਸ ਕਰਕੇ ਉਠਾਈਏ ਕਿ ਫਾਇਦਾ ਇਹਦਾ ਕਿ ਆਪਾਂ ਤਰੱਕੀਆਂ ਕਰੀਏ। ਕੋਈ ਇਹ ਨਹੀਂ ਹੈਗਾ ਕਿ ਕੱਲੇ ਕੱਲੇ ਇਸ ਪਿੰਡ ਨੂੰ ਹੀ ਹੈ। ਮੈਂ ਧਰਮਗੜ੍ਹ ਨੂੰ, ਮੈਂ ਗੰਡੂਆਂ ਨੂੰ, ਫਤਿਹਗੜ੍ਹ ਨੂੰ, ਪਾਟਿਆਂ ਵਾਲੇ ਨੂੰ, ਗੜੱਦੀ ਨੂੰ, ਦੋਦੜੇ ਨੂੰ, ਭਾਦੜੇ ਨੂੰ, ਇਧਰੋਂ ਝਾੜੋਂ, ਬੀਰ, ਸ਼ੇਰੋਂ, ਢੈਪੀ, ਜਿੱਥੇ ਜਿੱਥੇ ਮਰਜ਼ੀ ਵਾਲੇ ਆ ਜਾਣ, ਮੇਰੇ ਵਾਸਤੇ ਸਾਰੇ ਇੱਕੋ ਜਿਹੇ ਨੇ। ਮੇਰੇ ਵਾਸਤੇ ਸਾਰੇ ਇੱਕੋ, ਆਪਣੇ ਰਿਸ਼ਤੇਦਾਰੀਆਂ ਨੇ ਸਾਰਿਆਂ ਨਾਲ, ਇੱਕੋ ਪੱਤਣ ਦਾ ਪਾਣੀ ਪੀਂਦੇ ਆ। ਕਿੱਡਾ ਕੁ ਪੰਜਾਬ, ਐਡਾ ਕੁ ਪੰਜਾਬ ਹੈ ਜੀ। 3 ਘੰਟਿਆਂ 'ਚ ਸਾਰਾ ਕਾਰ ਤੇ ਪੰਜਾਬ ਮੁੱਕ ਜਾਂਦਾ, ਜਿੱਧਰ ਨੂੰ ਮਰਜ਼ੀ ਤੁਰ ਜਾਓ, 3 ਘੰਟਿਆਂ ਦਾ ਪੰਜਾਬ ਹੈ। ਸੋ ਇਸ ਕਰਕੇ ਮੈਨੂੰ ਬੜੀ ਇਸ ਗੱਲ ਦੀ ਖੁਸ਼ੀ ਹੈ। ਮੈਨੂੰ ਪੂਰੀ ਦੁਨੀਆ ਦੇ ਵਿੱਚ ਵੱਡੇ ਵੱਡੇ ਲੀਡਰ ਮਿਲਦੇ ਆ, ਵੱਡੇ ਵੱਡੇ ਮੰਤਰੀ ਮਿਲਦੇ ਆ, ਉਹ ਇੱਕ ਗੱਲ ਜ਼ਰੂਰ ਕਹਿੰਦੇ ਆ ਕਿ ਤੁਹਾਡੇ ਪਿੰਡ ਜਿਹੜਾ ਤੁਹਾਨੂੰ ਪਿਆਰ ਮਿਲਦਾ ਉਹ ਬਹੁਤ ਘੱਟ ਲੋਕਾਂ ਨੂੰ ਮਿਲਦਾ। ਮੇਰੀ ਵੀ ਛਾਤੀ ਚੌੜੀ ਹੋ ਜਾਂਦੀ ਹੈ ਫਿਰ। ਤੇ ਜਦੋਂ ਮੈਂ ਪਿੰਡ ਦਾ ਨਾਂ ਲੈ ਦਿੰਦਾ ਤਾਂ ਤੁਹਾਡਾ ਵੀ ਕੱਦ ਵੱਧ ਜਾਂਦਾ, ਪਰ ਤੁਸੀਂ ਵੀ ਕਹਿੰਦੇ ਵੀ ਹਾਂ ਸਾਡਾ ਭਾਈ, ਸਾਡਾ ਮੁੰਡਾ, ਸਾਡਾ ਜਵਾਕ ਹੈ। ਇਹੀ ਫਰਕ ਹੈ। ਆ ਕੱਲ ਦਾ ਟੀਵੀ ਤੇ ਚੱਲੀ ਜਾਂਦਾ, ਕੱਲ ਨੂੰ ਸਤੌਜ ਜਾਣਗੇ ਮੁੱਖ ਮੰਤਰੀ। ਮੈਂ ਕਿਹਾ ਓਏ ਸਾਡੇ ਵਾਲੇ ਪਿੰਡਾਂ ਦੇ ਨਾਂ ਕਿੱਥੇ ਟੈਲੀਵਿਜ਼ਨ ਤੇ ਆਉਣੇ ਸੀ ਇੱਥੇ।
ਠੀਕ ਹੈ ਨਾ? ਸੋ ਇਸ ਕਰਕੇ ਆਪਾਂ ਕਹਿੰਦੇ ਹੁੰਦੇ ਆ ਪਿੰਡ 'ਚ, ਕਹਿੰਦੇ ਵੀ ਫਲਾਨੇ ਨੇ ਪਿੰਡ ਦਾ ਨਾਂ ਕੱਢਤਾ ਬਈ। ਆਪਣੇ ਮੁੰਡੇ ਕਬੱਡੀ ਦੇ ਵਧੀਆ ਪਲੇਅਰ ਨੇ, ਆਪਣੇ ਪਿੰਡ ਦਾ ਮੁੰਡਾ ਪ੍ਰਗਟ ਲਿਖਦਾ ਵੀ ਬਹੁਤ ਵਧੀਆ ਹੈ, ਮੱਖਣ ਖੇਡਦਾ ਬਹੁਤ ਵਧੀਆ ਹੈ, ਹਨਾ? ਤੇ ਹੋਰ ਨਵੇਂ ਮੁੰਡੇ ਜਿਹੜੇ ਕੋਈ ਖੇਡਾਂ 'ਚ ਜਾ ਰਿਹਾ ਹੈ, ਕੋਈ ਸਾਹਿਤ ਵਾਲੇ ਪਾਸੇ ਜਾ ਰਿਹਾ ਹੈ, ਤੇ ਜਿੱਧਰ ਵੀ ਮੌਕਾ ਮਿਲਦਾ ਜਵਾਕ ਦਾ, ਜਿੱਧਰ ਨੂੰ ਮਨ ਹੈਗਾ, ਉਹਨੂੰ ਉਧਰ ਤਰੱਕੀ ਕਰਨ ਦਿਓ। ਮੈਨੂੰ ਉਮੀਦ ਹੈ ਕਿ ਇਹ ਜਿਹੜੇ ਆਪਣੇ ਪਿੰਡ ਪਹਿਲਾਂ ਆ ਸਾਰੇ ਇਲਾਕਾ ਨਾ ਪਛੜਿਆ ਹੋਇਆ ਇਲਾਕਾ ਮੰਨਿਆ ਜਾਂਦਾ ਸੀ, ਤੇ ਹੁਣ ਇਹ ਇਲਾਕਾ ਜਿਹੜਾ ਇਹ ਨੰਬਰ 1 ਇਲਾਕਾ ਬਣ ਜਾਊਗਾ। ਫੌਜ ਦੇ ਵਿੱਚ ਕੀ ਹੁੰਦਾ, ਜਦੋਂ ਫੌਜ 'ਚ ਪਰੇਡ ਹੁੰਦੀ ਹੈ ਨਾ, ਜਿਹੜਾ ਸਭ ਲਾਈਨ 'ਚ ਜਾਂਦੇ ਨੇ ਉਹ ਪਰੇਡ ਦੇ ਵਿੱਚ, ਜਿਹੜਾ ਸਭ ਤੋਂ ਅੱਗੇ ਹੁੰਦਾ, ਸਾਰੇ ਜਾਣਿਆਂ ਦੀ ਨਿਗਾਹ ਉਹ ਤੇ ਹੁੰਦੀ ਹੈ ਵੀ ਇਹ ਸਭ ਤੋਂ ਵਧੀਆ ਫੌਜੀ ਹੋਣਾ ਇਹਨਾਂ ਦਾ, ਇਹ ਸਭ ਤੋਂ ਵਧੀਆ ਜਵਾਨ ਹੋਣਾ ਜਿਹੜਾ ਮੂਹਰੇ ਲਾਇਆ ਵੀ ਇਹਦੀ ਚੜ੍ਹਾਈ ਹੈ। ਸਭ ਤੋਂ ਜਿਹੜਾ ਮਗਰ ਹੁੰਦਾ ਉਹਦੇ ਵੱਲ ਹੋਰ ਹੀ ਤਰ੍ਹਾਂ ਹੀ ਦੇਖਦੇ ਹੁੰਦੇ ਨੇ ਵੀ ਉਹ ਤਾਂ ਯਾਰ ਰਿਹਾ ਖੁਆ ਜਿਹਾ ਹੈਗਾ ਕੰਮ, ਵੀ ਇਹ ਤਾਂ ਮਗਰ ਲਾਏ ਨੇ। ਪਰ ਲੋਕ ਉਦੋਂ ਹੈਰਾਨ ਹੋ ਜਾਂਦੇ ਨੇ, ਲੋਕਾਂ ਦੀਆਂ ਅੱਖਾਂ ਜਿਹੜੀਆਂ ਨੇ ਉਹ ਵੀ ਯਕੀਨ ਨਹੀਂ ਕਰ ਸਕਦੀਆਂ ਜਦੋਂ ਅਚਾਨਕ ਉਹਨਾਂ ਦਾ ਕਮਾਂਡਰ ਕਹਿੰਦਾ ਪੀਛੇ ਮੁੜेंगे, ਪੀਛੇ ਮੁੜ, ਉਹ ਸਾਰੇ ਐਂ ਮੁੜ ਜਾਂਦੇ ਨੇ। ਉਹ ਜਿਹੜਾ ਸਭ ਤੋਂ ਮਗਰਲਾ ਹੁੰਦਾ ਮੂਹਰੇ ਹੋ ਜਾਂਦਾ, ਉਹ ਜਾਂਦਾ ਹੁੰਦਾ, ਫਿਰ ਉਹਦੇ ਕੰਨੀ ਦੇਖੀ ਜਾਂਦੇ ਨੇ, ਉਹ ਆ ਓਏ, ਉਹ ਮੇਨ ਆ ਉਹ ਇਹਨਾਂ ਦਾ। ਸੋ ਆਪਣਾ ਇਲਾਕਾ ਪਹਿਲਾਂ ਇਹਨਾਂ ਨੇ ਨਾ ਮਗਰ ਲਾਈ ਰੱਖਿਆ ਵੀ ਮਗਰ ਪਿੱਛੇ ਰਹਿ ਗਏ, ਪਿੱਛੇ ਰਹਿ ਗਏ। ਅਚਾਨਕ 2022 ਚ ਪੰਜਾਬ ਦੇ ਲੋਕਾਂ ਨੇ ਕਹਿਤਾ ਪਿੱਛੇ ਮੁੜੇਗੇ, ਪਿੱਛੇ ਮੁੜ, ਆਪਣਾ ਪਿੰਡ ਮੂਹਰੇ ਆ ਗਿਆ। ਆਪਣਾ ਪਿੰਡ ਹੁਣ ਸਭ ਤੋਂ ਮੂਹਰੇ ਆ ਗਿਆ। ਹੁਣ ਸਾਰੇ ਆਪਣੇ ਵਾਲੇ ਪਿੰਡ ਨੂੰ ਦੇਖਦੇ ਨੇ, ਆਹ ਪਿੰਡ ਆ ਓਏ ਮੈਂ ਪਾਇਆ ਮੈਂ ਆਹ ਫੇਰੂਆਣੇ ਵਾਲਾ ਖੇਤ ਆ, ਨਾਲੇ ਵਾਲਾ ਆ, ਕੱਸੀ ਵਾਲੇ ਆ, ਛੱਪੜ ਵਾਲੇ, ਢਾਬਾਂ ਵਾਲੇ ਖੇਤ ਵੀ ਮਸ਼ਹੂਰ ਹੋ ਗਏ ਹੁਣ। ਇਹ ਮਤਲਬ ਕੁਦਰਤ ਹੈ ਜੀ, ਸੱਚੀਆਂ ਨੀਤਾਂ ਨੂੰ ਮੁਰਾਦਾਂ ਨੇ। ਆਪਣੇ ਕਹਿੰਦੇ ਆ ਸਿਆਣੇ ਕਿ ਨੀਤਾਂ ਨੂੰ ਮੁਰਾਦਾਂ ਹੁੰਦੀਆਂ ਨੇ, ਨੀਤ ਸਾਫ਼ ਹੋਵੇ ਸਾਰਾ ਕੁਝ ਠੀਕ ਹੋ ਜਾਂਦਾ।